ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਸਵਾਗਤ ਕਰਦਾ ਤੁਹਾਡੇ ਸਾਰਿਆਂ ਦਾ ਭਾਊ ਅਨੋਖ ਸਿੰਘ farm ਤੇ। ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਭਾਊ ਅਨੋਖ ਸਿੰਘ ਦੇ farm ਤੋਂ, ਜਿਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਵਿਖਾਵਾਂਗੇ, ਦੋ ਵਹਿੜਾਂ ਆ ਤੇ ਇੱਕ ਤਾਜੀ ਸੂਈ ਮੱਝ ਆ। ਸਾਰੇ ਜਾਣੇ ਚੈਨਲ ਨੂੰ ਪਿਆਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਪਿੰਡ ਢੋਟੀਆਂ ਆ ਜੀ, ਨੌਸ਼ਹਿਰੇ ਤੋਂ ਕੋਈ ਸੇਰੋਂ ਤੋਂ ਨੌਸ਼ਹਿਰੇ ਤੋਂ ਕੋਈ 5 ਕਿਲੋਮੀਟਰ ਆ ਜੀ, ਤੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਤੇ ਖਡੂਰ ਸਾਹਿਬ ਤੋਂ ਕੋਈ 12 ਤੋਂ 14 ਕਿਲੋਮੀਟਰ ਆ ਜੀ। ਅੱਜ ਆਪਾਂ ਤੁਹਾਨੂੰ ਤਿੰਨ ਨਗ ਵਿਖਾਵਾਂਗੇ, ਜਿਹਦੇ ਵਿੱਚ ਇੱਕ ਗਾਂ ਤਾਜੀ ਸੂਈ ਆ ਜੀ, ਦੂਜੇ ਸੂਏ ਵਹਿੜ ਆ, ਇੱਕ ਦੂਜੇ ਸੂਏ ਵਹਿੜ ਆ ਜਿਹੜੀ ਗੱਭਣ ਆ ਜੀ, ਤੇ ਇੱਕ ਦੂਜੇ ਜਾਂ ਤੀਜੇ ਸੂਏ ਬਹੁਤ ਹੀ ਸੁੰਦਰ ਖੂਬਸੂਰਤ ਚੰਗੇ ਅਡਰ ਦੀ ਮਾਲਕਿਨ ਮੱਝ ਆ ਜੀ, ਤੇ ਮਗਰ ਕੱਟੀ ਆ। ਬਾਕੀ ਫੁੱਲ ਡਿਟੇਲ ਆਪਾਂ ਲਵਾਂਗੇ ਭਾਊ ਅਨੋਖ ਸਿੰਘ ਜੀ ਤੋਂ। ਚਲੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਹਾਂਜੀ ਭਾਊ ਜੀ, ਕੀ ਹਾਲ ਜੀ?
ਠੀਕ ਠਾਕ ਰਾਜ ਸਭ ਭੈਣ ਭਰਾਵਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ, ਧੰਨਵਾਦ।
ਠੀਕ।
ਮੇਰੇ ਭਰਾ ਚੰਗੇ ਚੰਗੇ ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਆਪਣੀ ਵੀਡੀਓ ਆਉਣ ਲੱਗੀ, ਸਾਰੇ ਪਿਆਰ ਦਿਓ, ਮਹਾਰਾਜ ਤੰਦਰੁਸਤੀ ਤੁਹਾਨੂੰ ਦੇਵੇ ਹਰ ਇੱਕ ਨੂੰ।
ਹਾਂਜੀ, ਸਾਰੇ ਚੈਨਲ ਨੂੰ ਸਪੋਰਟ ਕਰਿਓ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ, ਤਾਂ ਜੋ ਆਪਾਂ ਇਦਾਂ ਹੀ ਨਵੀਆਂ ਨਵੀਆਂ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਹਾਜ਼ਰ ਹੋਇਆ ਕਰੀਏ। ਹਾਂਜੀ, ਆਓ ਲੈਨੇ ਆ ਫੁੱਲ ਡਿਟੇਲ ਭਾਊ ਅਨੋਖ ਸਿੰਘ ਜੀ ਤੋਂ। ਹਾਂਜੀ ਭਾਊ ਜੀ, ਕਿੰਨੇ ਨਗ ਨੇ ਅੱਜ ਆਪਣੇ ਕੋਲ?
ਇਹ ਗੁਰਲਾਲ ਸਿਆਂ ਨਗ ਆਪਣੇ ਤੇ ਇੱਕ ਮੱਝ ਆ ਤੇ ਦੋ ਗਾਵਾਂ, ਇੱਕ ਗਾਂ ਸੂਈ ਆ ਤੇ ਇੱਕ ਢੁੱਕੀ ਆ, ਤੇ ਮੱਝ ਨੂੰ ਅੱਜ ਤੀਜਾ ਦਿਨ ਜਾਂਦਾ ਤੇ ਇਹ ਅੱਜ 11-12 ਕਿਲੋ ਬੋਲੇ ਤੇ ਆ।
ਠੀਕ ਆ ਜੀ, ਠੀਕ ਆ,
ਹਾਂਜੀ, ਤੇ ਕੋਈ ਭੂਰ ਛਿੱਟਾ ਨਹੀਂ, ਪੋਲੀ ਆ। ਇਹ ਘੱਟੋ ਘੱਟ ਵੀ 17 ਕਿਲੋ ਤੇ ਚੱਲੂਗੀ। ਇਸ ਵੇਲੇ 12 12.5 ਕਿਲੋ ਤੋਂ ਬਾਹਰ ਆ।
ਠੀਕ ਆ ਜੀ। ਤੇ ਕਿੰਨੀਆਂ ਚਵਾਈਆਂ ਕਰ ਲਈਆਂ ਨੇ ਭਾਊ ਜੀ ਆਪਾਂ?
ਇਹਦੀ ਚਵਾਈਆਂ ਆਪਾਂ 4-5 ਕਰ ਲਈਆਂ ਵਾ, ਪਰਸੋਂ ਦੀ ਸੂਈ ਆ।
ਠੀਕ ਆ ਜੀ।
4-5 ਚਵਾਈਆਂ ਇਹਦੀਆਂ ਹੋ ਗਈਆਂ।
ਤੇ ਸੂਆ ਕਿੰਨਵਾਂ ਹੋਊਗਾ ਜੀ ਭਾਊ ਜੀ?
ਸੂਆ ਇਹ ਘਰ ਵਾਲੇ ਦੂਜਿਆਂ ਦੇ, ਪਰ ਤੀਜੇ ਸੂਏ ਹੈਗੀ ਆ।
ਠੀਕ ਆ ਜੀ, ਠੀਕ ਆ। ਲਓ ਜੀ ਦੋਸਤੋ, ਤੀਜਾ ਸੂਆ ਹੋਊਗਾ ਤੇ ਤਿੰਨ ਚਾਰ ਚਵਾਈਆਂ ਕਰ ਲਈਆਂ, ਮਗਰ ਕੱਟੀ ਆ ਤੇ ਫੁੱਲ ਹੈਵੀ weight ਚ ਆ, ਚੰਗੀ ਬਾਡੀ ਬਣਤਰ ਆ।
ਇਹ ਵੇਲੇ 12 ਕਿਲੋ ਬੋਲੇ ਤੇ ਚੱਲਦੀ ਆ, 12 ਕਿਲੋ ਬੋਲੇ ਤੇ।
12 ਕਿਲੋ ਬੋਲੇ ਤੇ ਤਿਆਰ ਆ ਜੀ। ਕੋਈ ਵੀ ਕੰਡੇ ਤੇ ਚੜਾਓ, ਚਾਹੇ ਲੀਟਰ ਮਰਾਓ, ਚੋਣ ਵਿੱਚੋਂ ਕੋਈ ਇਨਕਾਰੀ ਨਹੀਂ ਹੋਊਗੀ ਜੀ, ਭਾਵੇਂ ਸੱਤ ਡੰਗ ਆਣ ਕੇ ਚੋਵੇ। ਤੇ ਚੋ ਖੋਲ ਕੇ ਵਿਖਾਉਣੇ ਆ ਭਾਊ ਜੀ, ਲੈ।
ਇਹ 17 ਕਿਲੋ ਤੋਂ ਬਾਹਰ ਜਾਣ ਵਾਲੀ ਆ।
ਠੀਕ ਆ ਜੀ, ਠੀਕ ਆ। ਲਓ ਭਾਊ ਜੀ, ਆਪਾਂ ਖੋਲ ਕੇ ਤੁਹਾਨੂੰ ਤੋਰ ਕੇ ਵਿਖਾਉਣੇ ਆ ਜੀ। ਬਹੁਤ ਹੀ ਖੂਬਸੂਰਤ
ਆਹ ਕੱਟੋ ਆ ਮਗਰ।
ਆਹ ਕੱਟੋ ਆ, ਬਹੁਤ ਹੀ ਖੂਬਸੂਰਤ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਕਰਮਾਂ ਵਾਲੀ, ਆ ਜਾ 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 ਆ ਜਾ।
ਬਹੁਤ ਸੋਹਣਾ ਅਡਰ, ਫੁੱਟ ਫੁੱਟ ਬਾਹਰ ਲਈ ਫਿਰਦੀ ਆ ਜੀ।
ਪੋਲੀ ਵਾਲੀ ਆ।
ਬਾਕੀ ਮੈਂ ਵਾਰ-ਵਾਰ ਆਨਾ ਭਾਈ ਜੀ, ਜਿੰਨੇ ਵੀ ਵੀਰ ਮੇਰੇ ਭੈਣ ਭਰਾ ਨੇ, ਕਿਸੇ ਨੇ ਵੀ ਸੌਦਾ ਕਰਨਾ ਵਾ, ਸਾਈ ਬਿਆਨਾ ਕਰਕੇ ਤੇ ਖੁਦ ਇੱਥੇ farm ਤੇ ਆ ਕੇ ਆਪਣੀ ਤਸੱਲੀ ਕਰਕੇ।
ਭਾਵੇਂ ਕੋਈ ਤਿੰਨ ਚਾਰ ਚਵਾਈਆਂ ਕਰੇ ਤੇ ਕੋਈ ਚਵਾਈ ਤੋਂ ਨਾ ਨਹੀਂ। ਭਾਵੇਂ ਤਿੰਨ ਚਾਰ ਚਵਾਈਆਂ ਕਰੇ, ਪੈਸੇ ਲਾਉਣੇ ਆ, ਭਾਵੇਂ ਅਗਲੇ ਚਾਰ ਪੰਜ ਚਵਾਈਆਂ ਕਰੇ।
ਚਵਾਈ ਤੋਂ ਕੋਈ ਇਨਕਾਰ ਨਹੀਂ ਜੀ। ਬਹੁਤ ਖੂਬਸੂਰਤ ਭਾਊ ਜੀ, ਬਹੁਤ ਖੂਬਸੂਰਤ।
ਹਾਂ, ਆਜਾ ਤੇਰਾ ਉਹ ਵਾ ਆ ਰਹੀ ਏ।
ਚੰਗਾ ਪਿੱਠ ਪੁੜਾ ਹੈ ਜੀ, ਚੰਗੀ ਬਣਤਰ ਆ। ਬਾਕੀ ਇਹਦੇ ਸੂਸਵਾ ਚ ਆਈ ਹੈ ਭਾਊ ਜੀ, ਹਨਾ?
ਹਾਂ, ਸੂਹ ਚ ਆਈ ਆ, ਇਤਨੇ ਲੱਕਾ ਵੀ ਨਹੀਂ ਪੁੱਟਿਆ। ਇਹ ਪਰਸੋਂ ਦੀ ਸੂਈ ਆ, ਮਗਰ ਕੱਟੀ ਆ। 12 ਕਿਲੋ ਬੋਲੇ ਤੇ ਚੱਲਦੀ ਆ, ਇਹ 17 18 ਤੇ ਚੱਲਣ ਵਾਲੀ ਆ।
ਬਾਕੀ ਬੇਲ ਬੂਲ ਚੰਗੀ ਆ ਜੀ ਮੱਝ ਦੀ, ਤੇ ਜਰੂਰ ਆਣ ਕੇ ਵਿਜ਼ਿਟ ਕਰਕੇ ਪੀਸ ਵੇਖਿਓ, ਬਾ ਕਮਾਲ ਪੀਸ ਆ ਜੀ। ਤੇ ਭਾਊ ਜੀ, ਫਿਰ ਮੁੱਲ ਕੀ ਕਰਦੇ ਜੀ ਇਹਦਾ?
ਮੁੱਲ ਤੇ ਇਹੋ ਜਿਹੀ ਦਾ ਭਾਵੇਂ 17 ਕਿਲੋ ਤੇ ਚੱਲਣ ਵਾਲੀ ਆ, ਭਾਵੇਂ ਇਹਦਾ ਕੁੜੀ ਹਵਾ 1.75 ਕਰੀਏ, ਡੇਢ ਕਰੀਏ, ਅੱਜ ਦੇ ਲੈ ਮਤਲਬ ਇੱਕ ਪੰਜੀ ਚੋਂ ਕੋਈ ਛੋੜ ਛੱਪਾ ਕਰ ਦਾਂਗੇ, ਕਿਹੜਾ ਸਾਰੀਆਂ ਪੌੜੀਆਂ ਉੱਤਰ ਆਈਏ।
ਇੱਕ ਪੰਜੀ ਚੋਂ ਜੀ?
ਹਾਂ, ਇੱਕ ਪੰਜੀ ਜੇ 18 ਲੀਟਰ ਮਲ ਕਰਾ ਕੇ ਦਿੱਤੀ, ਇਹ ਫਿਰ ਮੁੱਲ ਹੋਰ ਹੋਊਗਾ। ਅੱਜ ਇਹ 12 ਕਿਲੋ ਬੋਲੇ ਤੇ ਚੱਲਣ ਡਈ ਆ।
ਠੀਕ ਆ ਭਾਊ ਜੀ, ਠੀਕ।
ਤੀਜਾ ਚੌਥਾ ਦਿਨ ਜਾਂਦਾ ਅੱਜ ਇਹਨੂੰ।
ਬਹੁਤ ਸੋਹਣਾ ਲੇਵਾ। ਬਾਕੀ ਕੋਈ ਥਣ ਦੀ ਬਾਤ ਘਾਟ ਜੀ?
ਮੈਂ ਨਾ ਭਾਵੇਂ ਕੋਈ ਚੌਂ ਭਾਂਡੇ ਜਾਂ ਢੋਡੀ ਦੁੱਧ ਨਾਪੇ ਦਾ ਦੇ।
ਠੀਕ ਆ ਜੀ, ਠੀਕ ਆ।
ਹਾਂ, ਅਜੇ ਲਾਲਾ ਮਤਲਬ ਆਪਣੇ ਕੀ ਨਾਮ 3 ਵਜੇ ਆ ਤੇ 8 ਵਜੇ ਦੀ ਚਵਾਈ ਹੋਈ ਆ ਤੇ ਅਜੇ ਇਹਦਾ ਟਾਈਮ ਵੀ ਨਹੀਂ ਹੋਇਆ ਚੋਣ ਨੂੰ ਤੇ ਤੂੰ ਚੱਡਾ ਤਾਂ ਵੀ ਲਾਈ ਫਿਰਦੀ ਆ।
ਹਾਂਜੀ ਦੋਸਤੋ, ਹਜੇ 3 ਕੁ ਵਜੇ ਦਾ ਟਾਈਮ ਆ ਜੀ, 3 ਵਜੇ ਵੀਡੀਓ ਸ਼ੂਟ ਕਰ ਰਹੇ ਆ ਆਪਾਂ, ਤੇ ਬਹੁਤ ਸੋਹਣਾ ਪੀਸ ਆ ਜੀ।
ਹਾਂ, ਬਾਕੀ ਆਪਾਂ ਦੁੱਧ ਹੀ ਚਵਾ ਕੇ ਦੇਣਾ ਤੇ
ਬਾਕੀ ਕੀ ਇੱਕ ਪੰਜੀ ਡਿਮਾਂਡ ਕੀਤਾ ਜੀ?
ਇੱਕ ਪੰਜ ਚ ਕੋਈ ਛੋੜ ਛੱਪਾ ਹੋ ਜੂ ਅੱਜ।
ਲਓ ਵੀਰ ਜੀ, ਇੱਕ ਪੰਜੀ ਚੋਂ।
ਹਾਂ, 12 ਕਿਲੋ ਦੁੱਧ ਇਹ ਵੇਲੇ ਬੋਲੇ ਤੇ ਆ, ਪਰਸੋਂ ਦੀ ਸੂਈ ਦਾ।
ਠੀਕ ਆ ਜੀ, ਠੀਕ ਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ,
ਚਲੋ ਜੀ, ਹੁਣ ਆਪਾਂ ਦੂਜੀ ਵੈੜ ਤੇ ਆ ਗਏ ਆ। ਤੇ ਕਿੰਨਵਾਂ ਸੂਆ ਇਹ ਆਪਣੇ ਭਾਊ ਜੀ?
ਇਹ ਆਪਣੇ ਪਿਓਰ ਦੂਜੇ ਸੂਏ ਆ ਤੇ ਇਹਨੂੰ ਆਪਣੀ ਵੈੜ ਨੂੰ ਸੂਈ ਨੂੰ ਹੋ ਗਿਆ ਅੱਜ, ਇਹ ਪਰਸੋਂ ਦੀ ਸੂਈ ਆ।
ਬਹੁਤ ਮੱਝ ਵਾਂਗੂ ਬੇਲ ਬੂਲ ਚੰਗੀ ਆ ਜੀ, ਤੇ
ਇਹ ਇਹ ਵੇਲੇ ਕੁੜੀ 14 15 ਕਿਲੋ ਤੇ ਚੱਲਣ ਡਈ ਆ, ਇਹ ਵੇਲੇ 14 15 ਕਿਲੋ ਤੇ ਆ, ਟੱਕਰ ਹੀ ਖੁੱਲੇ ਆ।
ਢੱਕਣ ਹੀ ਖੁੱਲੇ ਆ ਤੇ।
ਇਹ 14 15 ਕਿਲੋ ਤੇ ਇਹ ਵੇਲੇ ਚੱਲਣ ਡਈ ਆ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਪਰਸੋਂ ਦੀ ਸੂਈ ਆ, ਮਗਰ ਵੱਛੀ ਆ।
ਥਣ ਥੁਣ ਬਹੁਤ ਸੋਹਣਾ ਜੀ, ਗੁੱਲ ਥਣ ਆ।
ਹਾਂ, ਆਪਣੇ ਆਪ ਹੀ ਵਗਣੀ ਸ਼ੁਰੂ ਹੋ ਗਈ ਆ ਤੇ ਆ
ਕੋਈ 3-3 ਇੰਚ ਥਣਾਂ ਦੀ ਲੰਬਾਈ ਆ ਤੇ ਫੁੱਟ ਫੁੱਟ ਵਿਰਲ ਆ ਜੀ।
ਥਣਾਂ ਦੀਆਂ ਟੂਟੀਆਂ ਖੁੱਲ ਗਈਆਂ ਵਾ।
ਬਿਲਕੁਲ ਜੀ, ਬਿਲਕੁਲ।
ਹਾਂ, ਵਿਖਾ ਦੇ ਭਰਾਵਾਂ ਨੂੰ, ਥਣਾਂ ਦੀਆਂ ਟੂਟੀਆਂ ਜਿਹੜੀਆਂ ਉਹ ਖੁੱਲ ਗਈਆਂ ਵਾ। ਦੋ ਦੀਆਂ ਖੁੱਲ ਗਈਆਂ, ਦੋ ਦੀਆਂ ਖੁੱਲਣ ਵਾਲੀਆਂ ਵਾ।
ਤੇ ਭਾਊ ਜੀ, ਇਹ ਸੂਆ ਕਿੰਨਵਾਂ ਹੋਊਗਾ ਜੀ?
ਇਹ ਦੂਜਾ ਸੂਆ, ਪਿਓਰ ਦੂਜਾ ਸੂਆ।
ਦੂਜਾ ਸੂਆ। ਲਓ ਵੀਰ ਜੀ,
ਮੈਂ 6 ਫੁੱਟ ਆ, 5.5 ਫੁੱਟ ਤੋਂ ਹੈਡ ਉੱਚੀ ਆ ਇਹਦੀ।
ਬਿਲਕੁਲ ਜੀ, ਬਿਲਕੁਲ। ਬਹੁਤ ਹੱਡਾਂ ਪੈਰਾਂ ਦੀ ਖੁੱਲੀ ਆ ਜੀ। ਤੇ ਆਹ ਚੈੱਕ ਕਰੋ, ਚੈੱਕ ਜੀ ਕੁਆਲਿਟੀ।
ਮਗਰ ਵੱਛੀ ਆ।
ਬਾਕੀ ਫੈਸ਼ਨ ਫੂਸ਼ਨ ਚੰਗਾ ਆ ਜੀ। ਤੇ ਹਜੇ ਸੂਸਵਾ ਚ ਆਈ ਆ, ਤਾਜੀ ਸੂਈ ਆ, ਮਗਰ ਵੱਛੀ ਆ।
ਵੱਛੀ ਵਿਖਾ ਦਈਏ, ਵੱਛੀ ਵਿਖਾ ਦਈਏ ਭਰਾਵਾਂ ਨੂੰ।
ਲਓ ਜੀ, ਮਗਰ ਵੱਛੀ ਆ, ਮੱਛੀ ਤੁਸੀਂ ਚੈੱਕ ਕਰ ਸਕਦੇ ਜੇ।
ਆਜੋ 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 ਆਜੋ, ਉੱਠ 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 ਉੱਠ।
ਲਓ ਜੀ, ਲਓ ਜੀ, ਲਓ ਵੀਰੋ, ਤੋਰ ਕੇ ਵਿਖਾਉਣੇ ਆ ਤੁਹਾਨੂੰ।
ਵੱਛੀ ਕਾਦੀ ਆ? ਵੱਛੀ ਤੇ ਪਲੀ ਪਲੋਸੀ ਆ। ਆ ਜਾ।
ਬਹੁਤ ਸੋਹਣਾ ਨਗੀਨਾ ਹੈ ਭਾਊ ਅਨੋਖ ਸਿੰਘ ਜੀ ਨੇ ਕੱਢਿਆ ਹੋਇਆ ਆ ਤੇ ਗੁਲਾਬੀ ਚੱਡਾ ਆ, ਗੁਲਾਬੀ ਅੱਡਰ ਆ ਤੇ ਭਲਵਾਨਾਂ ਵਰਗੀ ਤੋਰ ਆ ਜੀ।
ਤੁਰਦੀ ਵੀ ਮਟਕ ਮਟਕ।
ਤੇ ਮੈਂ ਫਿਰ ਤੋਂ ਨੋਟ ਕਰਾ ਦਾਂ ਜੀ, ਕੱਦ ਕਾਠ ਪੂਰਾ ਵੱਡਾ ਆ
ਖੋਲਿਆ ਕੱਦ ਘਾਟ ਤੋਂ ਨੀ ਮੋੜਿਆ ਜਾਂਦਾ, ਕੱਦ ਘਾਟ ਖੋਲਿਆ।
ਤੇ ਥਣ ਵੀ ਜਿਹੜੇ ਪੂਰੇ 3-3 ਇੰਚ ਲੰਮੇ ਆ, ਮੱਝਾਂ ਵਰਗੇ ਥਣ ਆ ਜੀ।
ਅੱਛਾ, ਬਸ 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 ਬਸ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਵੱਛੀ ਦਾ ਕਰਦੀ ਆ ਲੱਗਦਾ। ਲਓ ਜੀ, ਬਹੁਤ ਸੋਹਣਾ ਭਾਊ ਜੀ, ਬਹੁਤ ਸੋਹਣਾ,
ਮੈਂ ਨਾ ਕਿਤੇ ਹੀਰਾ ਵਾ, ਹੀਰਾ ਤੇ।
ਬਹੁਤ ਸੋਹਣਾ, ਬਹੁਤ ਸੋਹਣਾ।
ਆ ਜਾ ਆ ਜਾ ਬੱਚੀ ਦੇ ਕੋਲ ਅੰਦਰ ਆ ਜਾ ਆ ਜਾ ਆ।
ਟੂਟੀਆਂ ਤੇ ਪੱਕੀਆਂ ਹੀ ਖੁੱਲੀਆਂ ਆ ਭਾਊ ਜੀ ਦੇ।
ਖੁੱਲ ਗਈਆਂ ਟੂਟੀਆਂ, ਖੁੱਲ ਗਈਆਂ ਟੂਟੀਆਂ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਵੇਖੋ ਕਿਹਦੇ ਘਰ ਦਾ ਸ਼ਿੰਗਾਰ ਬਣਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹੋ ਜਿਹੇ ਹੀਰੇ ਕਿਸਮਤ ਨਾਲ ਹੀ ਲੱਭਦੇ ਆ ਭਾਈ। ਬਹੁਤ ਸੋਹਣਾ ਭਾਊ ਜੀ, ਬਹੁਤ ਸੋਹਣਾ। ਲਓ ਵੀਰ ਜੀ, ਤੁਸੀਂ farm ਤੇ ਵਿਜ਼ਿਟ ਕਰਕੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਜੇ। ਤੇ ਚਲੋ ਪੁੱਛਦੇ ਹਾਂ ਡਿਮਾਂਡ, ਭਾਊ ਜੀ ਕੀ ਡਿਮਾਂਡ ਕਰਦੇ ਨੇ।
ਡਿਮਾਂਡ ਤੇ ਭਾਵੇਂ ਗੁਰਲਾਲ ਸਿਆਂ ਇਹੋ ਜਿਹੀਆਂ ਦੇ ਕੁੜੀਆਂ ਵਾ ਵੇਖਣ ਡਈਆਂ 90 90 95 95 ਮੁੱਲ ਕਰ ਜਾਂਦੇ ਆ, ਪਰ ਆਪਾਂ ਭਾਅ ਚ ਆਈ ਭਾਅ ਹੀ ਦੇਣੀ ਆ। ਇਹ ਜ਼ਿਆਦਾ ਨਹੀਂ ਗਾ ਤੇ 23 24 ਕਿਲੋ ਤੇ ਚੱਲਣ ਵਾਲੀ ਆ। ਇਸ ਵੇਲੇ 14 ਕਿਲੋ ਅਗਲਾ ਨਾਪ ਕੇ ਆਰਾਮ ਨਾਲ ਤੀਜੇ ਦਿਨ ਦੀ ਸੂਈ ਥੱਲੇ ਖੜੀ। ਇਹ ਆਪਾਂ ਦੇ ਦਾਂਗੇ 65,000 ਚੋਂ ਛੋੜ ਛੱਪਾ ਕਰ ਦਾਂਗੇ, 65,000 ਚੋਂ ਛੋੜ ਛੱਪਾ ਆ, 65,000 ਚੋਂ ਛੋੜ ਛੱਪਾ ਕਰ ਦਾਂਗੇ।
ਲਓ ਵੀਰੋ, 65,000 ਚੋਂ ਛੋੜ ਛੱਪਾ।
ਕੋਈ ਫੋਨ ਭੈਣ ਭਰਾ ਲਾਵੇ, ਦੇ ਕੇ ਘਲਾਵਾਂਗੇ, ਦੇ ਕੇ ਘਲਾਵਾਂਗੇ।
ਬਹੁਤ ਸੋਹਣਾ ਜੀ ਆ।
ਮਗਰ ਵੱਛੀ ਆ, ਮਗਰ ਵੱਛੀ ਆ।
ਫਿਰ ਤੁਸੀਂ ਚੈੱਕ ਕਰ ਸਕਦੇ ਜੇ, ਮਗਰ ਵੱਛੀ ਆ ਤੇ ਬੌਲੇ ਤੇ ਹਜੇ ਚੱਲ ਰਹੀ ਆ ਜੀ।
ਆ ਤੀਜੇ ਦਿਨ ਬੋਣੇ ਤੇ ਚੱਲਣ ਡਈ ਆ।
ਤੇ 65,000 ਚ ਕੋਈ ਛੋਟ ਛੱਪਾ ਹੋਊਗਾ ਜੀ। ਚਲੋ ਆਪਾਂ ਤੀਜੇ ਪੀਸ ਵੱਲ ਵਧਦੇ ਆ ਜੀ। ਤੀਜੇ ਪੀਸ ਤੇ ਵੀ ਮੈਨੂੰ ਜਾਪਦਾ ਆ ਦੂਜਾ ਸੂਆ ਆ ਵੈੜ ਦਾ ਤੇ ਗੱਭਣ ਵੈੜ ਆ ਜੀ।
ਇਹ ਕੋਈ ਆਪਾਂ ਨੂੰ ਜਿਹੜਾ ਦੂਜੇ ਵੀ ਉਹ ਹੱਕਦੀ ਘਰ ਦੇ ਦੂਜੇ ਦੇ, ਤੀਜੇ ਵੀ ਉਹ ਹੱਕਦੀ ਆ। ਕੋਈ 8 ਕੁ ਦਿਨ ਜਿਹੜੀ ਆ ਇਹ ਖੜਦੀ ਆ, 8 ਕੁ ਦਿਨ ਖੜਦੀ ਆ।
ਲਓ ਜੀ, ਕੋਈ ਵੀ ਵਪਾਰੀ ਭਰਾ ਜਾਂ ਘਰ ਵਾਲਾ ਕਿਸੇ ਨੇ ਚੰਗੇ ਦੁੱਧ ਵਾਲੀ ਵੈੜ ਲੈਣੀ ਆ ਤੇ ਦੂਜਾ ਸੂਆ ਆ ਜੀ। ਥਣ ਗੁੱਲ ਬਹੁਤ ਇਹਦਾ ਵੀ ਉਹਦੇ ਵਾਂਗੂ ਚੰਗਾ ਆ ਤੇ ਜਦੋਂ ਚੱਡਾ ਬਣਾਈ ਚੰਗਾ ਥਣ ਕੱਢ ਆਊਗੀ, ਵਿਰਲ ਚੰਗਾ ਆ ਥਣਾਂ 'ਚ।
ਚੱਡਾ ਤੇ ਪੂਰਾ ਕੱਢੂਗਾ ਜੀ, ਚੱਡਾ ਤੇ ਕੱਢਣਾ ਇਹ ਤੇ ਢਿੱਲਾਂ ਹੀ ਬੜੀਆਂ ਵੇਖ ਵੇ, ਢਿੱਲਾਂ ਵੇ ਲੈ।
ਬਿਲਕੁਲ ਜੀ ਬਿਲਕੁਲ। ਮੈਨੂੰ ਲੱਗਦਾ ਕੋਈ 10 ਤੋਂ 15 ਦਿਨ ਖੜੂਗੀ ਜੀ, ਕਿ ਨਹੀਂ ਭਾਊ ਜੀ?
ਐਨੇ ਨਹੀਂ, ਇਹ ਗਾਵਾਂ ਝੱਟ ਬਣ ਜਾਂਦੀਆਂ ਗੱਲਾਂ ਲੈ ਕੀ ਨਾ ਵੱਧ ਤੋਂ ਵੱਧ 8-9 ਦਿਨ ਉਹ ਮੱਝਾਂ ਲੈ ਜਾਂਦੀਆਂ ਗਾਵਾਂ ਤੇ ਰਾਤੋਂ ਰਾਤ ਤੇ ਨਵਾਉਂਦਿਆਂ ਨਵਾਉਂਦਿਆਂ ਬਣ ਜਾਂਦੀਆਂ।
ਜੀ ਜੀ, ਘੰਟਿਆਂ ਦੇ। ਬਾਕੀ ਆਹ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਜੀ। ਦੇਖੋ ਜੀ, ਚੰਗਾ ਫੈਸ਼ਨ ਆ ਜੀ,
ਆ ਜਾ ਹੀਰਿਆ,
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਲਓ ਵੀਰ ਜੀ, ਤੋਰ ਕੇ ਤੁਹਾਨੂੰ ਵਿਖਾ ਰਹੇ ਆ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਢਿੱਲਾਂ ਢੁੱਲਾਂ ਕਾਫੀ ਨੇ ਤੇ ਚੰਗੀ ਸੋਹਣੀ ਤਿਆਰ ਹੋਊਗੀ ਜੀ।
ਇਹ ਜਿੱਥੇ ਰੱਸਾ ਸੁੱਟਦੀ ਉੱਥੇ ਹੀ ਭਾਵੇਂ ਖਲੋਤੀ ਰਹਿੰਦੀ, ਐਡੀ ਸੀਲ ਸਾਊ ਆ ਤੇ।
ਆ ਬੇਲ ਬੂਲ ਚੈੱਕ ਕਰ ਸਕਦੇ ਨੇ। ਮੈਂ ਫਿਰ ਨੋਟ ਕਰਾ ਦੇਣਾ ਆ, ਦੋਵੇਂ ਵੈੜਾਂ ਵਾ ਚੰਗੇ ਕੱਦ ਦੀਆਂ, ਚੰਗੇ ਬੇਲ ਦੀਆਂ, ਸੀਲ ਸਲੱਗ ਵੈੜਾਂ ਆ ਜੀ। ਤੇ ਕੋਈ ਵੀ ਵੀਰ ਭੈਣ ਭਰਾ farm ਤੇ ਆਣ ਕੇ ਆਪਣੀ ਤਸੱਲੀ ਕਰ ਸਕਦਾ ਹੈ ਜੀ। ਆ ਤੁਸੀਂ ਥਣ ਚੈੱਕ ਕਰ ਸਕਦੇ ਜੀ, ਚੰਗੀਆਂ ਮਿਲਕ ਵੇਨਸ ਨੇ ਤੇ ਚੰਗਾ ਦੁੱਧ ਪਾਊਗੀ ਜੀ। ਉਮੀਦ ਕਰ ਸਕਦੇ ਆ ਚੰਗਾ ਦੁੱਧ ਪਾਊਗੀ ਜੀ।
ਇਹ 20 ਕਿਲੋ ਤੋਂ ਬਾਹਰ ਵਾਲੀ ਆ।
ਬਿਲਕੁਲ ਜੀ, ਬਿਲਕੁਲ। ਚੰਗੇ ਕੱਦ ਬੁੱਤ ਵਿੱਚ। ਬਾਕੀ ਦੋਵਾਂ ਵੈੜਾਂ ਦਾ ਪੱਖ ਨਵਾਂ ਹੈ ਜੀ। ਬਾਕੀ ਕੋਈ ਜਿੰਨੇ ਵੀ ਕਿਸੇ ਕੋਲ ਨੌਲੇਜ, ਆਣ ਕੇ ਇੱਥੇ ਆਪਣੀ ਤਸੱਲੀ ਕਰ ਸਕਦਾ ਵਾ। ਤੇ ਪੁੱਛਦੇ ਆ ਭਾਊ ਜੀ ਹੁਣਾਂ ਤੋਂ ਕੀ ਡਿਮਾਂਡ ਕਰਦੇ ਆ ਭਾਊ ਜੀ ਇਹਦੀ। ਹਾਂਜੀ ਭਾਊ ਜੀ।
ਇਹ ਡਿਮਾਂਡ ਤੇ ਭਾਵੇਂ ਜਿੰਨੀ ਮਰਜ਼ੀ ਕਰੀਏ, ਇਹ ਆਪਾਂ ਮਤਲਬ ਹਾਂ ਨਾ ਅੱਜ ਜੇ ਕੋਈ ਲੈਂਦਾ ਭੈਣ ਭਰਾ, ਅਗਲੇ ਵੀ ਜਾ ਕੇ ਸਾਂਭਣੀ ਆ। ਇਹ ਕੋਈ ਹੈਗੀ ਤੇ 80 ਤੋਂ ਬਾਹਰ ਵਾਲੀ, ਪਰ ਆਪਾਂ ਅੱਜ ਕੋਈ 60 ਚੋਂ ਮਾਣ ਤਾਣ ਕਰ ਦਾਂਗੇ।
ਲੋ ਵੀਰ ਜੀ, 60 ਚੋਂ
60 ਚੋਂ ਕੋਈ ਕਿਰਾਏ ਭਾੜੇ ਜੋਗਾ ਛੱਡ ਦਾਂਗੇ, ਕੋਈ ਗੱਲ ਨਹੀਂ, ਕਿਸੇ ਨੇ ਜਾ ਕੇ ਸਾਂਭਣੀ ਹੈ 4 ਦਿਨ।
ਭਾਊ ਜੀ, ਆਪਣੀ ਇਹ ਦੂਜੀ ਵੀਡੀਓ ਆ ਤੇ ਥੋੜਾ ਬਹੁਤਾ ਹੋਰ ਜੇ ਹੋ ਸਕਦਾ ਤੇ।
ਆ ਹਾਂਜੀ, ਕੋਈ ਕੀ ਚੱਕਰ ਹੈ, ਆਪਾਂ ਹਾਂ ਨਾ ਇਹ ਜਿਹੜੀ 57,000 ਦੀ ਦੇ ਦਾਂਗੇ, ਹਾਂ ਨਾ। ਆ ਹਾਂਜੀ ਹਾਂਜੀ, ਇਹ 57,000 ਦੀ ਦੇ ਲੈ, ਦੇ ਲੈ।
ਲੋ ਵੀਰ ਜੀ, ਤੁਹਾਡਾ ਹੋਰ ਮਾਣ ਕਰਾਤਾ ਜੇ 57,000 ਵਿੱਚ ਦੇ ਲੈ।
ਇਹ ਨੀ ਹੁਣ ਕੋਈ ਥੋੜਾ ਬਹੁਤਾ ਪਿਆਰ ਮੁਹੱਬਤ ਛੋੜ ਛੱਪਾ ਹੀ ਆ। ਹਾਂਜੀ ਹਾਂਜੀ, ਕਿਉਂ ਗਾਂ ਦੀਆਂ ਸੀਲੀਆਂ ਬਹੁਤ ਜ਼ਿਆਦੀਆਂ, ਸੀਲੀਆਂ ਤੇ ਗਾਂ ਗੱਲਾਂ ਤੇ ਐ, ਮਤਲਬ ਜਿਸ ਤਰ੍ਹਾਂ ਮਰਜ਼ੀ ਭਾਵੇਂ ਥੱਲੇ ਉਹਦੀ ਬੰਦਾ ਲੰਘ ਜੇ ਨਹੀਂ ਕਿਤੇ ਆਵੇ ਨਹਾਉਂਦਾ ਡਿਆ ਤੇ ਕਿਤੇ ਨਹਾਉਂਦੀ ਕਿ ਜਿੱਥੇ ਪੈਰ ਰੱਖੇ ਉੱਥੇ ਹੀ ਬਲੇ ਨੇ ਐ ਖਿਲਾਰੇ ਆ, ਕਿਤੇ ਇਹ ਥੋੜਾ ਲੋਸ਼ੂ ਲੋਸ਼ੂ ਕਰਨਾ ਵਾ ਇਹਨੇ।
ਠੀਕ ਆ ਜੀ, ਠੀਕ ਆ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਠੀਕ ਆ ਜੀ, ਚੰਗਾ ਡਾਬਾ ਜੀ, ਚੰਗਾ ਪ੍ਰਿੰਟ ਆ। ਲਓ ਵੀਰ ਜੀ, ਇਹ ਤਿੰਨ ਪੀਸ ਸੀ ਭਾਊ ਅਨੋਖ ਸਿੰਘ farm ਤੇ, ਜਿਹੜੇ ਆਪਾਂ ਤੁਹਾਨੂੰ ਪੂਰੀ ਡਿਟੇਲ ਦਿੱਤੀ ਆ। ਬਾਕੀ ਮੈਂ ਤੁਹਾਨੂੰ ਥੱਲੇ ਸਕਰੀਨ ਉੱਪਰ ਨੰਬਰ ਪਾ ਦੂੰਗਾ ਤੇ ਤੁਸੀਂ ਫੋਨ ਤੇ ਪੂਰੀ ਡਿਟੇਲ ਲੈ ਸਕਦੇ ਜੇ farm ਤੇ ਆਣ ਕੇ। ਹੋਰ ਵੀ ਜਾਨਵਰ ਹੈਗੇ ਨੇ, ਐਨੀਮਲ ਹੈਗੇ ਨੇ। 24/7 ਆਪਣੇ ਖੁੱਲਾ ਰਹਿੰਦਾ ਕੰਮ ਜੀ, ਪੀਸ ਹਮੇਸ਼ਾ ਅਵੇਲੇਬਲ ਰਹਿੰਦੇ ਨੇ ਜਦੋਂ ਮਰਜ਼ੀ।
ਕੋਈ ਪੰਜ ਸੱਤ ਵਕਾਊ ਸਦਾ ਹੀ ਆਪਣੇ, ਮਤਲਬ ਸਦਾ ਹੀ ਰਹਿੰਦੇ ਆ, ਪੰਜ ਸੱਤ ਰਹਿੰਦੇ ਰਹਿੰਦੇ ਸਦਾ ਹੀ, ਤੋਕੜਾਂ ਗੱਭਣਾਂ ਸਭ ਕੁਝ।
ਤੇ ਬਾਕੀ ਰਿਕਵੈਸਟ ਕਰਦਾ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਆਪਾਂ ਡੇਲੀ ਨਵੀਆਂ ਨਵੀਆਂ ਵੀਡੀਓ ਚੰਗੇ ਐਨੀਮਲ ਚੰਗੇ ਭਾਅ 'ਚ ਲੈ ਕੇ ਆਵਾਂਗੇ। ਹੋਰ ਭਾਊ ਜੀ, ਕੋਈ ਗੱਲਬਾਤ?
ਠੀਕ ਠਾਕ ਆ ਗੱਲਾਂ ਬਾਤਾਂ, ਭੈਣ ਭਰਾ ਸਾਡਾ ਸਾਥ ਦੇਣ ਤੇ ਦੂਜੇ ਤੀਜੇ ਦਿਨ ਵੀਡੀਓ ਤੁਰੀ ਜਾਊ ਤੇ ਜਾਇਜ਼ ਮਾਲ ਦੇਵਾਂਗੇ, ਕੋਈ 1000 1500 ਦੇ ਦੇਣ ਵਾਲੀ ਗੱਲ ਕਰਾਂਗੇ।
ਬਿਲਕੁਲ
ਆਪਣਾ ਕੰਮ ਆ ਨਵਾਂ ਨਵਾਂ, ਭਰਾਵਾਂ ਦੇ ਸਿਰ ਤੇ ਆ। ਤੇ ਬਸ ਮੇਰੇ ਭੈਣ ਭਰਾ ਫੋਨ ਲਾਉਣ ਤੇ ਮਤਲਬ ਜਿਹੜੀ ਸੂਈ ਆ ਉਹਦੀਆਂ ਭਾਵੇਂ ਚਾਰ ਚਵਾਈਆਂ ਕਰਨ, ਜਿਹੜੀ ਗੱਭਣ ਆ ਉਹ ਆਪਦੀਆਂ ਨਰਕ ਪਰਖ ਕਰਕੇ ਬਣਾ ਕੇ ਖੜਨ।
ਬਿਲਕੁਲ ਜੀ, ਬਿਲਕੁਲ। ਠੀਕ ਆ ਜੀ, ਠੀਕ ਆ। ਨੰਬਰ ਮੈਂ ਉੱਦਾਂ ਵੀ ਬੋਲ ਦਿੰਦਾ ਆ, 8285953927 ਤੇ 9855392767।
ਹਾਂਜੀ,
ਤੇ ਸਾਰਿਆਂ ਦਾ ਧੰਨਵਾਦ ਜੀ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।